ਜੀ ਕਿ ਨਾ ਤੋਡਾ ਗੁਰਪ੍ਰੀਤ ਕੋ ਕਿੱਥੇ ਰਣਾ ਲੈ ਆਉ ਲੁਧਿਆਣੇ ਦੀ ਠੀਕ ਹੈ ਜੀ ਅੱਜ ਤੁਸੀਂ ਪਲੱਸ ਕਾਨਫਰੰਸ ਕਰ ਰਹੇ ਹੋ ਕੀ ਕਾਰਨ ਹੈ ਮੇਰੇ ਹਸਬੰਦ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੇ ਮਤਲਬ ਕੀ ਕੇਸ ਉਹਨੇ ਦਰਜ ਨਹੀਂ ਕੀਤਾ ਹੈਗਾ ਠੀਕ ਹੈ ਜੀ ਤੇ ਉਹਨਾਂ ਨੇ ਅੱਗੋਂ ਜਿਹੜਾ ਬੰਦਾ ਫੜਿਆ ਸੀਗਾ ਉਹਨਾਂ ਨੂੰ ਛੱਡ ਦਿੱਤਾ ਹੋਇਆ ਆ ਤੇ ਉਹ ਅੱਗੋਂ ਕੁਝ ਕਰ ਨਹੀਂ ਰਹੇ ਹੈਗੇ ਕੋਈ ਕਾਰਵਾਈ ਨਹੀਂ ਹੋ ਰਹੀ ਉਹਦੇ ਤੇ ਹੋਇਆ ਕੀ ਸੀ ਸਾਰਾ ਕੁਝ ਦੱਸੋਗੇ ਐਕਸੀਡੈਂਟ ਹੋ ਗਿਆ ਸੀ ਉਹਨਾਂ ਦਾ ਕਿੱਥੇ ਹੋਇਆ ਸੀ ਆ ਜੀਵਨਗਰ ਚੌਕ ਲੁਧਿਆਣਾ ਵਿੱਚ ਲੁਧਿਆਣਾ ਵਿੱਚ ਕੱਲੇ ਸੀ ਉਸ ਦਿਨ ਹਾਂਜੀ ਕੱਲੇ ਸੀਗੇ ਕੰਮ ਤੋਂ ਆ ਰਹੇ ਸੀ ਕੰਮ ਤੋਂ ਆ ਰਹੇ ਸੀ ਤੇ ਕੰਮ ਕਿੱਥੇ ਕਰਦੇ ਸੀ ਕੰਮ ਮਰਵਾਟੋ ਚ ਉੱਥੇ ਕੀ ਕਰਦੇ ਸੀ ਉੱਥੇ ਮਰਵਾਟੋ ਚ ਉਹ ਡਿਜੀਟ ਪੇਂਟਰ ਸੀਗੇ ਪੇਂਟਰ ਦਾ ਕੰਮ ਕਰਦੇ ਸੀਗੇ ਉਹ ਉਹ ਹੀ ਕਰਦੇ ਸੀ ਜਣੀ ਹਾਂਜੀ ਹਾਂਜੀ ਤੇ ਕੰਮ ਤੋਂ ਘਰ ਆ ਰਹੇ ਸੀਗੇ ਹਾਂਜੀ ਤੇ ਕਾਹਦੇ ਤੁਸੀਂ ਹੋ ਮੋਟਰਸਾਈਕਲ ਤੇ ਸੀਗੇ ਠੀਕ ਹੈ ਜੀ ਤੂੰ ਮੋਟਰਸਾਈਕਲ ਦਾ ਕੀ ਝੋਜਾ ਉਹ ਵੀ ਅੱਗੇ ਵੀ ਕੋ ਹੋਰ ਮੋਟਰਸਾਈਕਲ ਬੰਦਾ ਸੀਗਾ ਆ ਰਿਹਾ ਸੀ ਉਹਨਾਂ ਵਿੱਚ ਵੱਜਿਆ ਉਹ ਠੀਕ ਹੈ ਜੀ ਹਾਂਜੀ ਤੂੰ ਮੋਕੇ ਤੋਂ ਮੋਤੋ ਸੀ ਨਹੀਂ ਉਹਨਾਂ ਨੂੰ ਹਸਪੀਟਲ ਲੈ ਗਏ ਸੀ ਅਸੀਂ ਹਸਪੀਟਲ ਲੈ ਕੇ ਗਏ ਆ ਤੇ ਅਗਲੇ ਦਿਨ 14 ਤਰੀਕ 13 ਤਰੀਕ ਨੂੰ ਐਕਸੀਡੈਂਟ ਹੋਇਆ ਸੀ 14 ਤਰੀਕ ਨੂੰ ਸੀ ਅੰਮ੍ਰਿਤਸਰ ਹਸਪੀਟਲ ਲੈ ਗਏ ਤੇ ਉਥੇ ਉਹਨਾਂ ਦੀ ਪੋਨੇ 12 ਵਜੇ ਡੈਥ ਹੋ ਗਈ ਸੀ ਸੱਟਾਂ ਕਿਹੜੀਆਂ ਲੱਗੀਆਂ ਸੀ ਉਹਨਾਂ ਤੇ ਸੱਟਾਂ ਉਹਨਾਂ ਦੇ ਹੱਡੀ ਟੁੱਟ ਗਈ ਸੀ ਨੱਕ ਦੀ ਛਾਡੀ ਦੀ ਆਹੀ ਛੋਡੀ ਦੀ ਗਲੇ ਦੀ ਜਿਹੜੀ ਸਾਹ ਵਾਲੀ ਹੈਗੀ ਆ ਔਰ ਦਿਮਾਗ ਦੀ ਠੀਕ ਆ ਹਾਂਜੀ ਜਦੋਂ ਐਕਸੀਡੈਂਟ ਹੋਇਆ ਮੌਤ ਹੋ ਗਈ ਤੇ ਉਸ ਤੋਂ ਬਾਅਦ ਕੰਪਨੀ ਨੇ ਕੋਈ ਮਦਦ ਦਿੱਤਾ ਤੁਹਾਨੂੰ ਨਹੀਂ ਜੀ ਕੁਝ ਨਹੀਂ ਦਿੱਤਾ ਉਹਨਾਂ ਨੇ ਉਹ ਕੀ ਕਰ ਰਹੇ ਨੇ ਉਹ ਕਹਿ ਰਿਹਾ ਵੀ ਉਗੋ ਕਾਗਜ਼ ਲੈ ਕੇ ਆਓ ਪੋਸਟ ਆ ਮੈਨੂੰ ਪਤਾ ਨਹੀਂ ਸੀ ਕੁਝ ਵੀ ਨਾ ਸੀ ਕੁਝ ਕਰਵਾਇਆ ਨਾ ਪੋਸਟ ਮਰਟਮ ਹੋਇਆ ਸਭ ਕੁਝ ਨਹੀਂ ਪਤਾ ਸੀ ਉਹ ਜਿਹੜਾ ਮ੍ਰਿਤਕ ਵਿਅਕਤੀ ਉਹ 10 ਟਿਕਟ ਤਾਂ ਹੋਣਾ ਹੀ ਆ ਤੁਸ ਦਿੰਦੇ ਹੋਣੇ ਹਾਂਜੀ 10 ਟਿਕਟ ਕਿਹ ਕੀ ਕਾਗਜ਼ ਹੁੰਦਾ ਹੋਰ ਉਸ ਤੋਂ ਇਲਾਵਾ ਕਾਗਜ਼ ਕਿਹੜਾ ਮੰਗਦੇ ਉਸ ਤੋਂ ਬਲਾਵਾ ਕਾਗਜ਼ ਕੁਝ ਮੰਗਦੇ ਪਏ ਨੇ ਕਹਿੰਦੇ ਉਹ ਲਿਆਓਗੇ ਤਾਂ ਅਸੀਂ ਕੁਝ ਦਵਾਂਗੇ ਅੱਛਾ ਜੀ ਹਾਂਜੀ ਜੇ ਇਹ ਤਾਂ ਕੋਈ ਮੁਆਵਜ਼ਾ ਨਹੀਂ ਦੇਦੇ ਨਹੀਂ ਜੀ ਕੁਝ ਮੁਆਵਜ਼ਾ ਨਹੀਂ ਤੇ ਇਸੇ ਕਰਾਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਆ ਹਾਂਜੀ ਤੁਹਾਨੂੰ ਤੁਹਾਡੇ ਕੀ ਮੰਗ ਮੈਮ ਸੇਹੀ ਮੰਗਣੀ ਆ ਕਿ ਇਨਸਾਫ ਦਿੱਤਾ ਜਾਏ ਮੈਨੂੰ ਠੀਕ ਹੈ ਹਰ ਸਰ ਕੀ ਨਾ ਟੋਟਾ ਚਾਹਤੋਂ ਪਹਿਲਾਂ ਮੈਂ ਜੈਪੀਨ ਜੈਪਰ ਦਾਦਾ ਮੈਂ ਸਤੀਸ਼ ਕੋ ਨਾ ਹਰ ਪਾਰਟੀ ਭਾਰਤੀ ਜਨਤਾ ਪਾਰਟੀ ਨਾ ਸਰ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਕਾਰਨ ਹੈ ਦਾ ਇੱਕ ਨਾ ਲੁਧਿਆਣੇ ਤੋਂ ਮਾਮਲਾ ਵਾ ਨਾ ਹੋਣ ਦਾ ਕੰਮ ਪੂਰਾ ਨਾ ਹੋਣ ਦਾ ਘਾਟਾ ਹੋਇਆ ਜਿੱਦਾਂ ਮੈਂ ਬੀਬੀ ਦੇ ਹਸਬੰਦ ਦੇ ਐਕਸੀਡੈਂਟ ਡੈਥ ਹੋ ਗਈ ਕਿਸੇ ਕੰਪਨੀ ਮਰਵਾਹ ਨਾਮ ਦੀ ਕੰਪਨੀ ਲੁਧਿਆਣੇ ਆ ਤਾਂ ਉੱਥੇ ਕੰਮ ਕਰਦੇ ਸੀਗੇ ਇਹ ਰਸਤੇ ਹੁੰਦੇ ਨੇ ਕਿ ਐਕਸੀਡੈਂਟ ਹੋਣ ਤੋਂ ਬਾਅਦ ਉਹ ਥਾਣੇ ਕੇ ਥਾਣੇ ਕੇ ਤੇ ਨਾ ਪੁਲਿਸ ਨੇ 16000 ਚ 18000 ਚ ਰਾਈਨਾਮ ਕਰਾਤਾ 60000 ਚ 5 ਸਾਲ ਮਹੀਨਾ ਉਹ ਤੋਂ ਬਾਅਦ ਉਹਨੇ ਡੈਥ ਹੋਣ ਤੋਂ ਬਾਅਦ ਜੋ 118 ਬੀਬੀ ਦਿੱਤਾ ਤੇ ਉਹ ਤੋਂ ਬਾਅਦ ਪੈਸੇ ਤੇ ਜਦ ਕੀ ਨਵੇਂ ਕਾਨੂੰਨ ਦੇ ਮੁਤਾਬਕ ਜੇ ਐਕਸੀਡੈਂਟ ਕਰਦਾ ਘੱਟੋ ਘਾਟ ਮਾਗੇ 10 ਲੱਖ ਰੁਪਏ ਮੋਦੀ ਸਰਕਾਰ ਨੇ ਅਨਾਉਂਸ ਕੀਤਾ ਸੀਗਾ ਕਿ ਜੇ ਕਿ ਡਰਾਈਵਰ ਕੋਲ ਨਾ ਕੋਈ ਬੰਦਾ ਮਰ ਜਾਂਦਾ ਤਾਂ 10 ਲੱਖ ਪਲੱਸ ਉਹਨੂੰ 5 ਸਾਲ ਸਜ਼ਾ ਨੂੰ ਜਾਈ ਨਹੀਂ ਉਸ ਨੇ ਉਹਨਾ ਮਿੱਟੀ ਪਾਉਣ ਵਾਸਤੇ ਸਾਰਾ ਧਰਮ ਫੜਾ ਰਾਈਨ ਵਾਲ ਖੋਨੇ ਜਿੱਥੇ ਕੰਨ ਖਾਇਆ ਤੂੰ ਜਾਂ ਕੰਪਨੀ ਜਦੋਂ ਕੋਈ ਕੰਪਨੀ ਕਿਸੇ ਕੋਈ ਵਰਕਰ ਕੇ ਕੰਪਨੀ ਕੰਮ ਕਰਦਾ ਤਾਂ ਉਹ ਇੰਸ਼ੋਰਸ ਕਰਦੀ ਹੈ ਕੰਪਨੀ ਉਹ ਇਸ ਕਰਕੇ ਕਰਦੀ ਹੈ ਕਿ ਜੇ ਕੋਈ ਹਬੀ ਨਵੀ ਹੋ ਜਾਂਦੀ ਹੈ ਸਡਨਲੀ ਤੋ ਤੇ ਜੋ ਮੁਆਵਜ਼ਾ ਜਿਹੜਾ ਪਰਿਵਾਰ ਦਾ ਮਗਲ ਆ ਉਹ ਤੀਕੇ ਨਾਲ ਆਪਣਾ ਜੀਵਨ ਬਾਕੀ ਵੀ ਚੀਜ਼ ਕਰ ਸਕੇ 5 ਲੱਖ ਦਾ ਇਹਨਾਂ ਦੀ ਇੰਸ਼ੋਰਸ ਹੋਈ ਪਈ ਸੀ ਇਹਨਾਂ ਹਸਬੰਦ ਦੀ ਪਤ ਕਰੀਬ 3-4 ਮਹੀਨੇ ਹੋ ਗਏ ਆ ਉਹ ਨਾ ਨਾ ਦੇਂਦੇ ਨੀਤ ਦੇ ਨਾਲ ਟਰਕਾਈ ਜਾ ਰਹੇ ਨੂੰ ਅੱਜ ਆਜੋ ਕੱਲੋ ਆ ਲਿਆਓ ਉਹ ਲਿਆਓ ਜੇ ਮਾਲੋ ਕਾਗਜ ਇਹਨੇ ਪੂਰੇ ਕਰਨੇ ਆ ਤੇ ਫਿਰ ਉਹਨਾਂ ਛੋਟ ਕੰਦੀ ਖਲੋਰ ਸੀਗੀ ਇਹ ਇੱਕ ਫਰਜ ਬੰਦਾ ਇੰਸ਼ੋਰੈਂਸ ਕੰਪਨੀ ਦਾ ਠੀਕ ਆ ਨਾ ਫੋਟੋ ਵਖ ਚ ਸਭ ਖਿੱਚਿਆ ਵਾ ਪੁਲਿਸ ਰਿਪੋਰਟ ਹੋਈ ਪਈ ਆ ਐ ਡੈਸਰ ਫਿਰ ਆਇਆ ਪਿਆ ਵਾ ਸਿਰਫ ਇੱਕ ਨਾ ਦੇਂਦੀ ਨੀਤ ਮਾਰੀ ਹੋਣ ਕਰਕੇ ਕਰਦੇ ਆ ਉਹ ਸਾਡੀ ਪਾਰਟੀ ਨੂੰ ਪੁਰਜਰ ਮੰਗਾ ਮਾਨ ਜੋ ਕਿ ਐਸਐਸਪੀ ਲੁਧਿਆਣਾ ਤੇ ਮਰਵਾਹ ਕੰਪਨੀ ਨੂੰ ਜੋ ਇਹਰਾ ਬੀਬੀ ਦਾ ਬੰਦਾ ਔਰ ਜਿਸ ਬੰਦੇ ਨੇ ਧੱਕਾ ਕੀਤਾ ਜਿਹਨੇ ਬੰਦੇ ਜਿਸ ਬੰਦੇ ਨੂੰ ਬੰਦਾ ਮਰਿਆ ਇਹਨੂੰ ਜੋ ਬੰਦਾ ਮੌਜੂਦ ਹੈ ਨਹੀਂ ਤਾਂ ਆਉਣ ਵਾਲੇ ਸਮੇਂ 'ਚ ਲੁਧਿਆਣਾ ਵਿੱਚ ਪਾਰਟੀ ਨੂੰ ਇੱਕ ਜ਼ੋਰਦਾਰ ਪ੍ਰਦਰਸ਼ਨ ਕਰਨਾ ਪਵੇਗਾ ਕਿਉਂਕਿ ਪਾਰਟੀ ਨੇ ਹਮੇਸ਼ਾ ਗਰੀਬਾਂ 'ਚ ਮਦਦ ਕੀਤੀ ਆ ਉਹ ਭਾਰਤੀ ਅਮਜੰਦਾ ਪੱਡੀ ਉਹ ਪਲੇਟਫਾਰਮ 'ਤੇ ਗਰੀਬਾਂ ਦੇ ਹੱਕਾਂ ਦੀ ਲੜਾਈ ਲੜੀ ਜਾਂਦੀ ਹੈ ਸੋ ਮੇਰੀ ਹੁਣ ਵੀ ਮੰਗ ਹੈ ਮਰਵਾਹ ਕੰਪਨੀ ਨੂੰ ਕਿ ਜੋ ਇਹਦਾ ਬੰਦਾ ਸ਼ੋਰ ਦਿੱਤਾ ਜਾਵੇ ਨਹੀਂ ਤਾਂ ਸਾਨੂੰ ਮਜਬੂਰੀ ਅਗਰ ਕੰਪਨੀ ਦੇ ਅੱਗੇ ਤੰਨਾ ਪ੍ਰਦਰਸ਼ਨ ਕਰਨਾ ਪਵੇਗਾ ਉੱਥੇ ਦਰਿਆ ਮਛਾ ਕੇ ਉਹ ਜਦ ਤੱਕ ਬੀਬੀ ਦਾ ਜੋ ਬੰਦਾ ਦਾ ਹੱਕ ਨਹੀਂ ਦਿੰਦੇ ਕਿਉਂਕਿ ਵਿਚਾਰੀ ਜੀਵਨ ਬੜਾ ਲੰਮਾ ਬੇ ਰ ਔਰ ਇਕੱਲੇ ਰਹਿਣਾ ਬਹੁਤ ਵੱਡੀ ਗੱਲ ਆ ਦੇਖੋ ਤੁਸੀਂ ਪੈਸੇ ਤੁਸੀਂ ਖਾ ਕੇ ਬੈਠੇ ਆ ਦਰਦ ਧੱਕੇ ਕੁੜੀ ਖਾਂਦੀ ਆ ਇਹ ਸਾਡ ਪਾਰਟੀ ਦਾ ਨਹੀਂ ਮਨਜ਼ੂਰ ਕਰੇਗੀ ਔਰ ਸਾਡੀ ਹੁਣ ਵੀ ਮੰਗ ਹੈ ਸਾਰੇ ਤੇ ਪੁਲਿਸ ਨੂੰ ਮੰਗਾ ਕਿ ਜਿਸ ਬੰਦੇ ਨੇ ਕਿਉਂਕਿ ਪੁਲਿਸ ਨੂੰ ਪਤਾ ਕਿਹੜੇ ਬੰਦੇ ਨੇ ਕੀਤਾ ਵਾ ਉਹਨੂੰ ਲਿਆਂਦਾ ਜਾਵੇ ਔਰ ਜੋ ਇਹਦਾ ਬੰਦਾ ਉਹ ਵੀ ਨਾ ਹੱਕ ਦਵਾਇਆ ਜਾਵੇ ਇੰਨੇ ਕਹਿੰਦਾ ਖਿੰਮਤ ਜਾ ਜੀ ਗਾ ਜੈ ਭੀਮ ਜੈ ਭਾਰਤ